ਅਸੀਂ ਅੱਜ ਪ੍ਰੋਟੈਸਟ ਕੀਤਾ ਵਾ ਜੋ ਕਿ ਇਹਨਾਂ ਨੇ 1000 ਰੁਪਏ ਦਾ ਲਾਰਾ ਲਾਇਆ ਸੀ ਲੇਡੀਜ਼ ਨੂੰ। ਉਹ ਇਹਨਾਂ ਨੇ ਅੱਜ ਇਹਨਾਂ ਦੇ 4 ਸਾਲ ਪੂਰੇ ਹੋ ਚੁੱਕੇ ਨੇ ਤੇ ਅੱਜ ਲਾਸਟ ਡੇਟ ਆ। ਅਸੀਂ ਚਾਹੁੰਦੇ ਸੀਗੇ ਵੀ ਲਾਸਟ ਡੇਟ ਤੇ ਅਸੀਂ ਇਹਨਾਂ ਨੂੰ ਇੱਕ ਵਾਰ ਫਿਰ ਦੱਸੀਏ ਵੀ ਭਾਈ, ਤੁਹਾਡਾ ਟਾਈਮ ਬਹੁਤ ਪੂਰਾ ਹੋ ਗਿਆ, ਤੁਸੀਂ ਲੇਡੀਜ਼ ਨੂੰ ਜੋ 1000 ਰੁਪਏ ਦਾ ਲਾਰਾ ਲਾਇਆ ਸੀ ਉਹ ਦਵੋ। ਕਿਉਂ ਨਹੀਂ ਦਿੰਦੇ ਹੈਗੇ? ਨਹੀਂ ਦੇਣਾ ਤਾਂ ਅਸਤੀਫਾ ਦਿਓ।
ਦਿਹਾਤੀ ਔਰ ਸ਼ਹਿਰੀ ਦੋਨਾਂ ਵੱਲੋਂ ਮਿਲ ਕੇ 1000 ਰੁਪਏ ਦਾ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਕਿ ਮਾਨ ਸਰਕਾਰ ਨੇ ਸਾਡੇ ਮਹਿਲਾਵਾਂ ਨਾਲ ਠੱਗੀ ਮਾਰ ਕੇ ਸੱਤਾ ਵਿੱਚ ਆਈ ਸੀ। ਤੇ ਹੁਣ ਸਰਕਾਰ ਬਣਨ ਤੋਂ ਬਾਅਦ ਜਿੰਨੇ ਵੀ ਆਪਣੇ ਟੈਕਸ ਦੇ ਸਾਡੇ ਪੰਜਾਬ ਦੇ ਜਿੰਨੇ ਵੀ ਟੈਕਸ ਦੇ ਪੈਸੇ ਆਪਣੇ 70% ਮਸ਼ਹੂਰੀ ਤੇ ਖਰਚੇ ਜਾ ਰਹੇ ਤੇ ਕੁਝ ਆਪਣੇ ਜੇਬਾਂ ਵਿੱਚ ਪਾ ਰਹੇ, ਪਰ ਜਿਹੜਾ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ ਉਹਦੇ ਵਿੱਚੋਂ 4 ਸਾਲ ਤੋਂ ਕੋਈ ਅਮਲ ਨਹੀਂ ਲਿਆਂਦਾ ਗਿਆ।
ਗੁਰਦੀਪ ਕੌਰ।
ਹਾਂਜੀ ਮੈਡਮ, ਕੀ ਨਾਮ ਹੈ?
ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਗੁਰਦੀਪ ਕੌਰ ਦਿਹਾਤੀ।
ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੋਟੈਸਟ?
ਅਸੀਂ ਅੱਜ ਪ੍ਰੋਟੈਸਟ ਕੀਤਾ ਵਾ ਜੋ ਕਿ ਇਹਨਾਂ ਨੇ 1000 ਰੁਪਏ ਦਾ ਲਾਰਾ ਲਾਇਆ ਸੀ ਲੇਡੀਜ਼ ਨੂੰ।
ਜੀ।
ਜੀ।
ਉਹ ਇਹਨਾਂ ਨੇ ਅੱਜ ਇਹਨਾਂ ਦੇ 4 ਸਾਲ ਪੂਰੇ ਹੋ ਚੁੱਕੇ ਨੇ ਕਿਉਂਕਿ ਅੱਜ ਲਾਸਟ ਡੇਟ ਆ। ਅਸੀਂ ਚਾਹੁੰਦੇ ਸੀਗੇ ਵੀ ਲਾਸਟ ਡੇਟ ਤੇ ਅਸੀਂ ਇਹਨਾਂ ਨੂੰ ਇੱਕ ਵਾਰ ਫਿਰ ਦੱਸੀਏ ਵੀ ਭਾਈ, ਤੁਹਾਡਾ ਟਾਈਮ ਬਹੁਤ ਪੂਰਾ ਹੋ ਗਿਆ, ਤੁਸੀਂ ਲੇਡੀਜ਼ ਨੂੰ ਜੋ 1000 ਰੁਪਏ ਦਾ ਲਾਰਾ ਲਾਇਆ ਸੀ ਉਹ ਦਵੋ। ਕਿਉਂ ਨਹੀਂ ਦਿੰਦੇ ਹੈਗੇ? ਨਹੀਂ ਦੇਣਾ ਤਾਂ ਅਸਤੀਫਾ ਦੇ ਦਿਓ। ਉੱਤੇ ਆਪਦੇ ਜਿਹੜੇ ਤੁਸੀਂ ਲਾਰੇ ਲਾ ਲਾ ਕੇ ਤੁਸੀਂ ਲੇਡੀਜ਼ ਦੀ ਵੋਟ ਲਈ ਆ, ਸਪੋਰਟ ਲਈ ਆ, ਅੱਜ ਲੇਡੀਜ਼ ਨੂੰ ਤੁਸੀਂ ਭੁੱਲ ਗਏ ਇਸ ਗੱਲ ਤੇ।
ਮੈਡਮ, ਕਿਸੇ ਅਧਿਕਾਰੀ ਨੂੰ ਮਿਲੇ ਹੋ ਇਸ ਧਰਨੇ ਦੌਰਾਨ?
ਨਹੀਂ, ਅਧਿਕਾਰੀ ਨੂੰ ਤਾਂ ਅਸੀਂ ਹੁਣ ਦੇਖੋ ਜਦੋਂ ਸਾਡਾ ਪ੍ਰੈਸ ਦੇ ਵਿੱਚ ਨਹੀਂ, ਮੰਗ ਪੱਤਰ ਨਹੀਂ ਅੱਜ ਅਸੀਂ ਦਿੱਤਾ ਹੈਗਾ।
ਦਿੱਤਾ ਆਪਣੇ ਜਿਹੜਾ ਪ੍ਰੋਟੈਸਟ ਤੁਸੀਂ ਕਰ
ਅੱਜ ਅਸੀਂ ਸਿਰਫ ਇਹਨਾਂ ਨੂੰ ਜਗਾਉਣ ਆਏ ਆ ਵੀ ਜੇ ਤਾਂ ਜਾਗ ਪਏ ਠੀਕ ਆ, ਨਹੀਂ ਅਗਲੀ ਵਾਰੀ ਅਸੀਂ ਇਹਨਾਂ ਨੂੰ ਮੰਗ ਪੱਤਰ ਵੀ ਦੇ ਕੇ ਜਾਵਾਂਗੇ।
ਪੁਤਲਾ ਵੀ ਫੂਕਾਂਗੇ ਔਰ ਮੰਗ ਪੱਤਰ ਵੀ ਦੇਵਾਂਗੇ। ਇਹ ਸਾਡੀ ਵਾਰਨਿੰਗ ਹੈ, ਐਜ ਏ ਵਾਰਨਿੰਗ ਅੱਜ ਅਸੀਂ ਧਰਨਾ ਲਾਇਆ। ਮਾਨ ਸਰਕਾਰ ਮਾਨ ਸਰਕਾਰ ਮਾਨ ਸਰਕਾਰ ਸਾਡਾ ਹੱਕ ਸਾਡਾ ਹੱਕ ਝੂਠੀ ਮਾਨ ਸਰਕਾਰ ਲਾਰਿਆਂ ਵਾਲੀ ਸਰਕਾਰ कब मिलेगा?
ਮੁਰਦਾਬਾਦ। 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 ਇੱਥੇ ਰੱਖ। ਇੱਥੇ ਰੱਖ। ਮੁਰਦਾਬਾਦ। ਮੁਰਦਾਬਾਦ। 1000।
कब मिलेगा?
1000।
1000 दो।
ਅਸਤੀਫਾ ਦੋ।
1000 दो।
ਨਹੀਂ ਤਾਂ ਅਸਤੀਫਾ ਦੋ।
1000 दो।
ਨਹੀਂ ਤਾਂ ਅਸਤੀਫਾ ਦੋ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ।
ਆ ਕੀ ਹੋਇਆ? ਮਾਨ ਮੋਇਆ।
ਆ ਕੀ ਹੋਇਆ ਮਾਨ ਆ ਕੀ ਹੋਇਆ?
ਮੋਇਆ। ਮਾਨ ਮੋਇਆ।
ਆ ਕੀ ਹੋਇਆ?
ਮਾਨ ਮੋਇਆ।
ਆ ਕੀ ਹੋਇਆ?
ਮਾਨ ਮੋਇਆ।
ਆ ਕੀ? ਮੁਰਦਾਬਾਦ।
ਪੰਜਾਬ ਸਰਕਾਰ ਦੇਖੋ ਭੰਤੇ ਦੀ ਸਰਕਾਰ।
ਮੁਰਦਾਬਾਦ। ਧੀਆਂ ਭੈਣਾਂ ਰੁਲਣ ਬਾਜ਼ਾਰ।
ਦੇਖੋ ਭੰਤੇ ਦੀ ਸਰਕਾਰ।
ਧੀਆਂ ਭੈਣਾਂ ਰੁਲਣ ਬਾਜ਼ਾਰ।
ਦੇਖੋ ਮਾਨ ਦੀ ਸਰਕਾਰ।
ਧੀਆਂ ਭੈਣਾਂ ਰੁਲਣ ਬਾਜ਼ਾਰ।
ਔਰਤਾਂ ਨਾਲ ਲਾਰੇਬਾਜ਼ੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੀਆਂ ਭੈਣਾਂ ਨਾਲ ਲਾਰੇਬਾਜ਼ੀ ਬੰਦ
ਬੰਦ ਕਰੋ, ਬੰਦ ਕਰੋ।
मैम, क्या नाम है और आज
ਅੱਜ ਕੀ ਨਾਮ ਹੈ ਤੇ ਕੀ ਕਹਿਣਾ, ਅੱਜ ਇੱਥੇ ਪਹੁੰਚੇ ਹੋ ਤੇ ਕਿਸ ਚੀਜ਼ ਨੂੰ ਲੈ ਕੇ ਪਹੁੰਚੇ ਹੋ?
ਮੇਰਾ ਨਾਮ ਸੁਰਿੰਦਰ ਕੌਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ ਲੁਧਿਆਣਾ। ਅੱਜ ਅਸੀਂ ਲੁਧਿਆਣਾ ਮਹਿਲਾ ਕਾਂਗਰਸ ਦਿਹਾਤੀ ਔਰ ਸ਼ਹਿਰੀ ਦੋਨਾਂ ਵੱਲੋਂ ਮਿਲ ਕੇ 1000 ਰੁਪਏ ਦਾ ਪ੍ਰੋਟੈਸਟ ਕਰ ਰਹੇ ਹਾਂ, ਜਿਹੜਾ ਕਿ ਮਾਨ ਸਰਕਾਰ ਨੇ ਸਾਡੇ ਮਹਿਲਾਵਾਂ ਨਾਲ ਠੱਗੀ ਮਾਰ ਕੇ ਸੱਤਾ ਵਿੱਚ ਆਈ ਸੀ। ਤੇ ਹੁਣ ਸਰਕਾਰ ਬਣਨ ਤੋਂ ਬਾਅਦ ਜਿੰਨੇ ਵੀ ਆਪਣੇ ਟੈਕਸ ਦੇ ਸਾਡੇ ਪੰਜਾਬੀ ਦੇ ਜਿੰਨੇ ਵੀ ਟੈਕਸ ਦੇ ਪੈਸੇ ਆਪਣੇ 70% ਮਸ਼ਹੂਰੀ ਤੇ ਖਰਚੇ ਜਾ ਰਹੇ ਹਨ ਤੇ ਕੁਝ ਆਪਣੀਆਂ ਜੇਬਾਂ ਵਿੱਚ ਪਾ ਰਹੇ, ਪਰ ਜਿਹੜਾ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ ਉਹਦੇ ਵਿੱਚੋਂ 4 ਸਾਲ ਤੇ ਕੋਈ ਅਮਲ ਨਹੀਂ ਲਿਆਂਦਾ ਗਿਆ।
ਅੱਛਾ, 4 ਸਾਲ ਦਾ ਵੀ ਜਿਹੜਾ ਆਖਰੀ ਦਿਨ ਹੈ, ਅੱਜ ਤੁਸੀਂ ਉੱਠੇ ਹੋ, ਪਹਿਲਾਂ ਨਹੀਂ ਯਾਦ?
ਅਸੀਂ ਸਮੇਂ-ਸਮੇਂ ਤੇ ਪ੍ਰੋਟੈਸਟ ਕਰਦੇ ਰਹਿੰਦੇ ਹਾਂ, ਪਰ ਅਸੀਂ 2 ਸਾਲ ਮਾਨ ਸਰਕਾਰ ਨੂੰ ਦਿੱਤੇ ਸੀ, ਕਿਉਂਕਿ ਸਾਨੂੰ ਪਤਾ ਕਿ ਜਦੋਂ ਵੀ ਕੋਈ ਨਵੀਂ ਸਰਕਾਰ ਆਉਂਦੀ ਹੈ ਉਹਨੂੰ ਟਾਈਮ ਲੱਗਦਾ। ਇਹ ਸਾਨੂੰ ਨਹੀਂ ਕਹਿ ਸਕਦੇ ਕਿ ਅਸੀਂ ਟਾਈਮ ਨਹੀਂ ਦਿੱਤਾ। 2 ਸਾਲ ਤੋਂ ਬਾਅਦ ਅਸੀਂ ਬਕਾਇਦਾ ਇਹਦਾ ਪ੍ਰੋਟੈਸਟ ਕਰ ਰਹੇ ਹਾਂ, ਪਰ ਇਹਨਾਂ ਨੇ ਕੀ ਲੈਣਾ, ਝੂਠ ਬੋਲ ਕੇ ਸੱਤਾ ਵਿੱਚ ਆ ਗਏ ਆ। ਸਾਡੀ ਹਰ ਇੱਕ ਲੇਡੀਜ਼ ਅੱਜ ਠੱਗਿਆ ਮਹਿਸੂਸ ਕਰਦੀ ਆ, ਜਿਨ੍ਹਾਂ ਨੇ ਇਹ ਸੋਚ ਕੇ ਵੋਟਾਂ ਪਾਈਆਂ ਸੀ ਕਿ ਜੇ ਘਰ ਵਿੱਚ ਚਾਰ ਲੇਡੀਜ਼ ਨੇ ਤਾਂ 4000 ਸਾਡੇ ਘਰ ਵਿੱਚ ਆਏਗਾ। ਸੋ ਇਹ ਬਹੁਤ ਗਲਤ ਹੈ, ਮਹਿਲਾਵਾਂ ਨਾਲ ਸਰਾਸਰ ਠੱਗੀ ਕੀਤੀ ਹੈ ਮਾਨ ਸਰਕਾਰ ਨੂੰ। ਅੱਜ ਅਸੀਂ ਉਹ ਡੀਸੀ ਦਫ਼ਤਰ ਦੇ ਬਾਹਰ ਸਰਕਾਰ ਨੂੰ, ਇਹ ਮਾਨ ਸਰਕਾਰ ਨੂੰ ਚੇਤਾਵਨੀ ਦੇਣ ਆਏ ਹਾਂ ਕਿ ਜਿਹੜਾ ਸਾਡਾ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਅੱਜ 48,000 ਰੁਪਇਆ ਬਣ ਚੁੱਕਿਆ, ਉਹ ਪਰ ਮਹਿਲਾ ਹਰ ਇੱਕ ਘਰ ਦੇ ਵਿੱਚ ਹੁਣ ਇਹ ਆਵਾਜ਼ ਉੱਠੇਗੀ।
ਅੱਜ ਕਿੰਨੇ ਮੈਂਬਰ ਇਕੱਠੇ ਹੋ ਕੇ ਆਏ?
ਘੱਟੋ ਘੱਟ 40 ਮਹਿਲਾ ਕਾਂਗਰਸ ਦੀਆਂ ਲੇਡੀ ਸਾਡੀਆਂ ਆ ਕੇ ਹਰੇਕ ਬਲਾਕ ਪ੍ਰੈਜ਼ੀਡੈਂਟ ਔਰ ਜਿਹੜੀ ਦਿਹਾਤੇ ਦੀ ਹੈਗੀ ਹੈ ਜ਼ਿਲ੍ਹਾ ਪ੍ਰਧਾਨ ਮੈਡਮ ਗੁਰਦੀਪ ਕੌਰ ਜੀ ਔਰ ਬਲਾਕ ਦੀ ਹਰੇਕ ਪ੍ਰੈਜ਼ੀਡੈਂਟ ਅੱਜ ਸਾਡੇ ਨਾਲ ਆਏ ਨੇ ਤੇ ਵਾਈਸ ਜ਼ਿਲ੍ਹਾ ਪ੍ਰੈਜ਼ੀਡੈਂਟ ਕਮਲਜੀਤ ਕੌਰ ਜੀ।
ਮੰਗ ਪੱਤਰ ਵੀ ਦਿੱਤਾ ਜੀ?
ਨਹੀਂ ਜੀ, ਮੰਗ ਪੱਤਰ ਨਹੀਂ ਦਿੱਤਾ। ਇਸ ਵਾਰ ਅਸੀਂ ਵੈਸੇ ਪ੍ਰੋਟੈਸਟ ਕੀਤਾ, ਪਰ ਜੇ ਅਮਲ ਨਾ ਹੋਇਆ ਤੇ ਥੋੜੇ ਦਿਨਾਂ ਤੱਕ ਅਸੀਂ ਮੰਗ ਪੱਤਰ ਵੀ ਦੇ ਕੇ ਜਾਵਾਂਗੇ।
ਮੈਨੂੰ ਕੀ ਲੱਗਦਾ, ਹਜ਼ਾਰ ਹਜ਼ਾਰ ਰੁਪਏ ਲੈਣਾ ਚਾਹੀਦਾ? ਕਿਉਂਕਿ 3 ਲੱਖ ਕਰੋੜ ਦਾ ਤਾਂ ਪਹਿਲੇ ਪੰਜਾਬ ਤੇ ਕਰਜ਼ਾ ਵਾ, ਜਿਸ ਤੋਂ 25,000 ਕਰੋੜ ਰੁਪਏ ਸਾਲਾਨਾ ਵਿਆਜ ਦੇ ਰਿਹਾ ਤੇ ਪੰਜਾਬ ਦਾ ਪਹਿਲਾਂ ਹੀ ਕਰਜ਼ੇ 'ਚ ਹੈ।
ਦੇਖੋ ਜੀ, ਪੰਜਾਬ ਕਰਜ਼ੇ 'ਚ ਆ, ਪਰ ਇਹ ਸਾਡੇ ਕਰਕੇ ਨਹੀਂ ਇਹਨਾਂ ਦੇ। ਤੁਸੀਂ ਦੇਖੋ, ਕੋਈ ਤੁਹਾਨੂੰ ਇਦਾਂ ਦਾ ਖੰਭਾ ਨਹੀਂ ਮਿਲੇਗਾ ਜਿੱਥੇ ਮਸ਼ਹੂਰੀ ਨਹੀਂ ਕੀਤੀ ਹੋਏਗੀ। ਇਹ ਮਸ਼ਹੂਰੀ ਜ਼ਿਆਦਾ ਜ਼ਰੂਰੀ ਹੈ। ਕੰਮ ਸਾਰੇ ਮਸ਼ਹੂਰੀ ਕਾਗਜ਼ਾਂ 'ਚ ਬੋਲ ਰਹੇ ਆ। ਕਿਤੇ ਕਹਿ ਰਹੇ ਕਿ 10-10 ਲੱਖ ਦਾ ਅਸੀਂ ਕਾਰਡ ਬਣਾ ਦਿੱਤਾ, ਕਿਤੇ ਕਹਿ ਰਹੇ ਕਿ ਅਸੀਂ ਆਹ ਕੰਮ ਕੀਤਾ। ਹੁਣ ਦੇਖੋ, ਜਿੰਨੇ ਵੀ ਤੁਸੀਂ ਆਪਣਾ ਗੌਰ ਕਰਕੇ ਦੇਖੋ ਕਿ ਜਿੰਨੇ ਵੀ ਸਰਕਾਰੀ ਸਕੂਲ ਬਣੇ ਨੇ, ਸਭ ਕਾਂਗਰਸ ਸਰਕਾਰ ਦੇ ਨੇ। ਉਹਨਾਂ ਉੱਤੇ ਪੇਂਟ ਲਗਾ ਕੇ ਔਰ ਸਕੂਲ ਆਫ ਐਮੀਨੈਂਸ ਲਿਖਣ ਦੇ ਨਾਲ ਅਸੀਂ ਕੁਝ ਪੰਜਾਬ ਵਾਸਤੇ ਨਹੀਂ ਕਰ ਰਹੇ। ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਸਰਾਸਰ ਝੂਠੇ ਸੀ। ਇਹ ਸਰਕਾਰ ਕੀ ਕਰ ਰਹੀ ਹੈ? ਇਹ ਸਾਨੂੰ ਇਹ ਗਿਣਾ ਰਹੀ ਹੈ ਕਿ ਕਾਂਗਰਸ ਨੇ ਕੀ ਕੀਤਾ, 70 ਸਾਲਾਂ ਵਿੱਚ ਕਾਂਗਰਸ ਨੇ ਕੀ ਕੀਤਾ, ਬਾਦਲ ਸਰਕਾਰ ਨੇ ਕੀ ਕੀਤਾ। ਮੈਂ ਕਹਿੰਦੀ ਹਾਂ ਕਿ ਇਹ ਗਿਣਾਉਣ ਦੇ ਬਜਾਏ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ 4 ਸਾਲਾਂ ਵਿੱਚ ਆਪ ਸਰਕਾਰ ਨੇ ਕੀ ਕੀਤਾ, ਕਿਹੜਾ ਸਾਡੇ ਵਾਸਤੇ ਸਕੂਲ 'ਚ ਸਿੱਖਿਆ ਦਾ ਖੇਤਰ ਲੈ ਕੇ ਆਏ ਨੇ, ਕੀ ਸਾਡੇ ਵਾਸਤੇ ਕੁਝ ਧਾਰਮਿਕ ਲੈ ਕੇ ਆਏ ਨੇ। ਸੋ ਉਲਟਾ ਇਹਨਾਂ ਨੇ ਸਰਕਾਰੀ ਜਿਹੜੀਆਂ ਪ੍ਰਾਪਰਟੀਆਂ ਉਹ ਵੀ ਨਿਲਾਮੀ ਤੇ ਲਗਾ ਦਿੱਤੀਆਂ। ਉਹ ਕੀ ਕਰਨਗੇ ਵੇਚ ਕੇ? ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਬਜਾਏ ਹੋਰ ਮਸ਼ਹੂਰੀਆਂ ਕਰਨਗੇ। ਤੇ ਜਿਹੜੇ
ਕੱਲ ਤੁਹਾਡੇ ਪ੍ਰਧਾਨ ਜੀ ਵੀ ਆਏ ਸੀ, ਉਹ ਨਹੀਂ ਤੁਹਾਡੇ ਪ੍ਰੋਟੈਸਟ ਵਗੈਰਾ 'ਚ ਸ਼ਾਮਿਲ ਹੋਏ ਜਾਂ ਉਹਨਾਂ ਵੱਲੋਂ ਨਹੀਂ?
ਦੇਖੋ, ਇਹ ਜਿਹੜਾ ਪ੍ਰੋਟੈਸਟ ਹੈ, ਇਹ ਸਿਰਫ ਲੇਡੀਜ਼ ਦਾ ਹੈ ਔਰ ਮੈਂ ਡਿਸਟ੍ਰਿਕਟ ਦੀ ਮਹਿਲਾ ਪ੍ਰੈਜ਼ੀਡੈਂਟ ਹਾਂ ਔਰ ਦਿਹਾਤੀ ਦੀ ਡਿਸਟ੍ਰਿਕਟ ਦੀ ਮਹਿਲਾ ਪ੍ਰੈਜ਼ੀਡੈਂਟ ਸਾਡੇ ਨਾਲ ਨੇ ਔਰ ਜਦੋਂ ਇਹ ਹਾਈ ਕਮਾਂਡ ਦਾ ਧਰਨਾ ਹੋਣਗਾ, ਉਹ ਜ਼ਰੂਰ ਆਉਣਗੇ।
ਠੀਕ।